ਉਸ ਸਮੇਂ ਆ ਕੋਈ ਕੁਝ ਅਜਿਹਾ ਰਿਟਾਰਡ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਅਰੀਤਾ ਨਾਮ ਦੀ ਕੁੜੀ ਮਿਲਣ ਵਾਸਤੇ ਆਈ ਸੀ ਉਹ ਜਿਹੜ ਨੂੰ ਆ ਕੇ ਬੈਠੀ ਰਹੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬੱਤੇ ਰਹੀ ਉਹ ਸਾਡੇ ਘਰ ਆ ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧੂਆਂ ਦਾ ਘਰ ਦੀ ਮਿਲੀ ਦੀ ਇੱਕ ਉਰਗਾਲ ਵਾਲੀਆਂ ਕਨਾਲੀਆਂ ਵਾਲੀਆਂ ਦੁਆਲੀਆਂ ਜਿਹੜੀ ਰੀਟ ਆਸ ਉਹਦੀ ਸਟਾਫ ਸ ਇੱਕ ਆਰਟੀਫੀ ਭਾਈ ਉਹ ਜਾਣੋ ਦੁਆਲੀ ਮੈਂ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪੇਸ਼ਟਾ ਜਿਹੜਾ ਸੀ ਉਹਦੇ ਇੱਕ ਹੋਰ ਪੇਸ਼ਟਾ ਸੀ ਇੱਕ ਕੋ ਖੁਗਰੀ ਪੇਸ਼ਟਾ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਕੋਕਰੀ ਮਾਰ ਲਿਆ ਉਹ ਬਲੀ ਨੂੰ ਜਿਹੜਾ ਪੇਟਲੀ ਉਹ ਵਾਪਸ ਦੇਣਾ ਪਾ ਗਿਆ ਮੇਰੇ ਫਿਰ ਉਹਨਾਂ ਘੜਾ ਪਾਇਆ ਸੋਨੇ ਦਾ ਉਹ ਝੋੜਿਆ ਮੇਰੇ ਖੱਬੇ ਹੱਥ ਪਈ ਨਹੀਂ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਰ ਜੀ ਐਸ ਉਹ ਕਰਿਆ ਉਹ ਵੀ ਲੋਹੜਿਆ ਫਿਰ ਜਾਂਦ ਕਿ ਮੈਂ ਫਿਰ ਉਹਨਾਂ ਹੱਥੀ ਪੈਨ ਨੂੰ ਫੇਰਦਾ ਹੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦ ਤਾਂ ਤੇ ਨਾਲ ਫਿਰ ਮੈਨੂੰ ਕਹਿ ਬਈ ਜੋ ਪੈਸੇ ਹੋਏ ਉਹ ਦੇ ਦੋ ਮੈਂ ਵੀ ਸਾਡੇ ਕੋਲ ਪੈਸੇ ਆ ਲਈ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਬਾਹਰ ਨਾ ਮਾਰ ਚੋ ਸਾਨੂੰ ਉਹ ਇੰਨੀ ਗੱਲ ਕਹੀ ਫਿਰ ਉਹ ਕਾਰਤੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਧੱਕੇ ਮਾਰ ਕੇ ਤੇ ਚੱਲ ਗਈ ਪੁਲਿਸ ਚਲ ਗਈ ਤੀ ਆ ਹਾਂਜੀ ਪੁਲਿਸ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਦੋਂ ਕਿ ਪੁਸਤਫ ਫਰਜੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾ ਦੇ ਉਹਨਾਂ ਬਜਾਏ ਨਾਕੇ ਆਂਦੇ 15 ਮਿੰਟ ਤੇਰਾ ਜਿੜਾ ਕਿੜਾ ਪੈਂਦਾ ਕਿੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਨੇ ਪਤਾ ਕਿ ਸ਼ਹਿਰ ਤੇ ਰਹਿੰਦੇ ਉਹਨੂੰ ਸਿਟੀ ਥਾਣਾ ਪੈਂਦਾ ਤੇ ਜਗਾ ਤਾਹਰ ਹੁੰਦਾ ਪੀਸੀਆਰ ਵਾਲਾ ਇੱਕ ਏਐਸਆਈ ਆਇਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ੀਸ਼ ਕਰਕੇ ਕਰਦੇ ਜਿਹੜੇ ਥਾਣੇ ਮੁਲਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਲਿਖੀ ਆ ਦਰਖਾਸਤ ਦੇਖ ਕੇ ਤੇ ਮੇਰੇ ਦਖ ਕਰਾ ਕੇ ਲੈ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖਣਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰਾਂ ਉਹ ਉਹ ਮੈਂ ਉਹ ਮੈਂ ਇਹ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲ ਲਿਆ ਉਹਨਾਂ ਕੋਲ ਤੇ ਉਹਨਾਂ ਵੱਲ ਕਰ ਤੇ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਈ ਤੇ ਇਹਨਾਂ ਦੇ ਹੱਥੀਂ ਵੀ ਪੈਣ ਲਾ ਪਿਓ ਫਿਰ ਇਹਨਾਂ ਨੇ ਮੇਰੇ ਕੋਲੋਂ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੋਹਾ ਲੇ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਮੈਂ ਕਿਹਾ ਤੁਸੀਂ ਮਨ ਤੇ ਲੱਗਾ ਸੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀਆਂ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿ ਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਹਾਂ ਕਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਆ ਉਰ ਚ ਤੇ ਆ ਗਏ ਕੈਮਰੇ ਤੇ ਆ ਗਏ ਨੇ 感觉。